ਨਾ ਇਹ ਨਾ ਪੜੀਆ ਅੱਜ ਅੱਜ ਅਸੀਂ ਸਾਜੀ ਚੀਜ਼ਾਂ ਨੂੰ ਯਾਰ ਨਾਲ ਸੋਲ ਕਰ ਲਾਂ। ਸਾਡੀ ਕਿਹੜਾ ਤੇਰਾ ਕੋ ਹੈ ਜੀ? ਕੋਈ ਨਹੀਂ। ਨਾ ਅੱਗੇ ਉਹ ਮਾਈਂਡ ਦੇ ਸਾਈਕੋਪੈਥੀ ਅੱਛਾ ਤੇ ਮੇਰੇ ਬ੍ਰਦਰ ਦੀ ਡੈਥ ਹੋ ਗਈ ਤੇ ਮੰਮੀ ਨੇ ਫਿਰ ਸਿਸਟਰ ਨੂੰ ਆਪਣੇ ਨਾਲ ਰੱਖ ਲਿਆ। ਕੋਈ ਗੱਲ ਨਹੀਂ ਸਾਨੂੰ ਤਾਂ ਪਰੇਸ਼ਾਨ ਐਨਾ ਕਰਤਾ ਵਾ। ਤੇ ਇਸ ਕਰਕੇ ਇਹ ਬੰਦਾ ਪਹਿਲੇ ਵੀ ਤੁੰਦੀਆਂ ਦਿੰਦਾ ਸੀ ਤੇ ਇਹਦਾ ਕੇਸ ਵੀ ਚੱਲਦਾ ਸੀ ਚੋੜ ਦੇ ਵਿੱਚ ਫਿਰ ਇਹ ਪਾਜੀ 3 ਵਜੇ ਦੇ ਆਸ-ਪਾਸ ਆਇਆ ਇਹਨੇ ਕੰਦ ਨੂੰ ਟੱਪਿਆ ਇਹਨੇ ਉਸ ਸਿਸਟਰ ਨੂੰ ਆਵਾਜ਼ ਦਿੱਤੀ ਆ ਕਿ ਜਦੋਂ ਉਸ ਸਿਸਟਰ ਨੂੰ ਆਵਾਜ਼ ਦੇ ਕੇ ਤੇ ਇਹਨੇ ਲਾਈਫ ਕਾਲ ਕੀਤੀ ਆ ਜਦੋਂ ਉਹ ਦਰਵਾਜ਼ਾ ਜਾਲੀ ਵਾਲਾ ਦਰਵਾਜ਼ਾ ਖੋਲਣ ਆ ਕੇ ਆਇਆ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ ਆ ਡਾਲੀਆ ਮਰਜਾਨਪੁਰ ਦੇ ਰਹੇਗਾ ਗੁਰਦਾਸਪੁਰ ਦਾ ਹੀ ਬੰਨ ਵਾਲਾ ਹੈਗਾ ਇੱਕ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੇ ਜੇਲ ਸਿਕਿਉਰਿਟੀ ਹੈ ਉੱਥੇ ਹੈ ਕੰਮ ਕਰਿਆ ਸੀ ਅ ਅ ਅਸੀਂ ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਭਈ ਇਸ ਤਰੀਕੇ ਨਾਲ ਹੈਗਾ ਉਹ ਜੇਲ ਤੋਂ ਰੈਪਨ ਲੈ ਗਿਆ ਇਹਨੇ ਜਿਹੜਾ ਹੈਗਾ ਦਵੰਗਲਾ ਪੀਸ ਜੁਡੀਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ और जो मदर हैगी अपनी सास को उन्होंने शूट करता इन इमीडिएटली जी है टीम इमीडिएटली जो डी एस पी दीनानगर एस एच ओ सिटी एस पी डी साहब सारी साम जी मल्टीपल असी सूबे जी मल्टीपल टीम अलोंग विद एस एस जी टीम एस एस जी एंड एस ओ जी जी टीम हैगी असी जरा पूरे जिले के जग कोडन सर जरा हैबिंग किया ਨੰ ਸ਼ਾਡੀ ਟੀਮ ਇੱਥੇ ਆਈ ਸਾਨੂੰ ਜਿੱਥੇ ਐਸਐਚਓ ਸਾਹਿਬ ਇੱਥੇ ਸੇਗੇ ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸ਼ਾਡੀ ਟੀਮ ਨੇ ਆ ਕੇ ਇੱਥੇ ਕੋਡਨ ਆਫ ਕਰ ਲਿਆ ਸੀ ਅਸੀਂ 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 ਇਹਦੇ ਨਾਲ ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਸਾਡੇ ਐਸਐਚਓ ਸਾਹਿਬ ਨੇ ਕੀਤੀ ਇਵਨ ਐਸਪੀਡੀ ਸਾਹਿਬ ਨੇ ਕੀਤੀ ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ ਬਟ ਜਿਹੜਾ ਹੈਗਾ ਅਫਸਰਨੇਟਲੀ ਇਨ ਜਿਹੜਾ ਹੈਗਾ ਸੁਸਾਈਡ ਕਰ ਗਿਆ ਜੀ ਜੀ ਪਰ ਇੱਕ ਕਿਸਮ ਦਾ ਦੇਖੋ ਉਹ ਜੇਲਡ ਗਾਰਡ ਡਿਊਟੀ ਚ ਹੈ ਬਾਕੀ ਸਾਰੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਕਿ ਕਾਰਨ ਸਬ ਮਾਰਨ ਦਾ ਦੇਖੋ এজ ਆਫ ਨਾਓ ਇਨਵੈਸਟੀਗੇਸ਼ਨ ਚੱਲ ਰਹੀ ਹੈ ਬਟ ਪ੍ਰਾਇਮਾ ਫਸਾਈ ਜਿਹੜਾ ਹੈਗਾ ਇਹਦੀ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ ਨਹੀਂ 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 ਜੀ ਐਜ ਆਫ ਨਾਊ ਇਹੋ ਜਿਹਾ ਕੋਈ ਨਹੀਂ ਹੈ ਜੀ ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੋਗਾ ਕਿ ਸ਼ਾਇਦ ਨੰਬਰ ਸੀ ਐਮ ਬੜੀ ਵੀ ਆਈ ਸੀ ਸਕੀਮ ਹੈਗੀ ਐਂਡ ਇੱਥੇ ਕਾਫੀ سارے ਫਲੈਟਸ ਹੈਗੇ ਕਾਫੀ سارے ਲੋਕ ਹੈ ਤਾਂ ਉਹਨਾਂ ਦੀ ਸ਼ਿਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਆਰਡੀਨੇਟ ਕੀਤਾ ਹੈਗਾ ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਅਨਪੂਰਵ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਜਿਹ ਮਿਨਿਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ ਕਰ ਆਪਣੇ ਸੌਲਵ ਕਰੀ ਨੇ ਸਭ 10 ਹੋ ਗਏ ਨੇ ਜੀ ਹਾਂ ਜੀ ਇਹ ਠੀਕ ਹੈ ਸੇਚ ਕੋਲੀ ਮਾਰੀ ਨੇ ਆਪਣੇ ਉਹ ਜਦੋਂ ਅਸੀਂ ਇਨਵੈਸਟੀਗੇਟ ਕਰ ਰਹੇ ਇਹਦੇ ਸ਼ੋਰ ਜਿਹੜਾ ਹੈਗਾ ਇੱਕ ਸ਼ੋਰ ਦੇ ਕਾਰਨ ਹੀ ਲੱਗਾ ਵੀ ਸਸ ਸਰਪਤ ਦੇਖੋ অলਰੈਡੀ ਲਿਟੀਗੇਸ਼ਨ ਜਿਹੜਾ ਹੈਗਾ ਇਹਨਾਂ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ ਉਹਦੇ ਚ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਵੀ ਹੈਗੀ ਵਾਈਫ ਦੇ ਨਾਲ ਇਹਨਾਂ ਦਾ ਫੈਮਿਲੀ ਇਸ਼ੂਟ ਹੈ ਇਸ ਕਰਕੇ ਜਿਹੜਾ ਹੈਗਾ ਬੜਾ ਅਨਫੋਰਚੂਨੇਟ ਇਨਸੀਡੈਂਟ ਹੈ ਬਟ ਸਾਡੀ ਟੀਮ ਨੇ ਸਪੈਸ਼ਲੀ ਸਿਟੀ ਐਂਡ ਐਸਪੀਡੀ ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ ਕਿਉਂਕਿ ਇਮੀਡੀਏਟਲੀ ਕੁਝ ਇਹਰੀ ਐਰੀਆਸ ਆ ਕੇ ਜਿਹੜੀ ਕੋਈ ਆਫਰ ਦਾ ਡੈਮੇਜ ਨਾ ਹੋ ਜਾਏ ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਆਰਡੀਨੇਸ਼ਨ ਕੀਤਾ ਹੈਗਾ